ਤਰਨਤਾਰਨ ਪੁਲਸ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ 15 ਗੈਂਗਸਟਰਾਂ ਨੂੰ ਗੁਪਤ ਜਾਣਕਾਰੀ ਦੇ ਆਧਾਰ ਤੇ ਕਾਬੂ ਕੀਤਾ ਹੈ। ਪੁਲਸ ਵੱਲੋਂ ਗੈਂਗਸਟਰਾਂ ਨੂੰ ਪੰਜ ਬੰਦੂਕਾਂ, ਤਿੰਨ ਰਿਵਾਲਵਰ, ਪਿਸਟਲ, ਜ਼ਿੰਦਾ ਕਾਰਤੂਸ ਅਤੇ ਚਾਰ ਕਾਰਾਂ ਸਮੇਤ ਕਾਬੂ ਕੀਤਾ ਗਿਆ ਹੈ।
ਰੇਡ ਕਰਨ ਤੇ ਜਿਹੜੇ ਆ ਉਹ 15 ਬੰਦੇ ਜਿਹੜੇ ਆ, ਉਹਨਾਂ ਨੂੰ ਅਸੀਂ ਅਸਲੇ ਸਮੇਤ ਅਰੈਸਟ ਕੀਤਾ, ਜਿਹਦੇ ਵਿੱਚ ਪੰਜ 315 ਬੋਰ, ਤਿੰਨ ਰਿਵਾਲਵਰ, ਇੱਕ ਪਿਸਟਲ, ਇੱਕ 12 ਬੋਰ ਡਬਲ ਬੈਰਲ ਗਨ ਜਿਹੜੀ ਆ, ਉਹ ਅਸੀਂ ਇਹਨਾਂ ਕੋਲੋਂ ਰਿਕਵਰ ਕੀਤੀ ਹੈ।
ਪੁਲਸ ਵੱਲੋਂ ਗ੍ਰਿਫਤਾਰ ਕੀਤੇ ਗਏ ਅਕਾਲੀ ਦਲ ਦੇ ਐਸਓਆਈ ਵਿੰਗ ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਰਾਣਾ ਨੇ ਇਸ ਨੂੰ ਪੁਲਸ ਦੀ ਧੱਕੇਸ਼ਾਹੀ ਦੱਸਿਆ ਹੈ। ਰਾਣਾ ਦੇ ਮੁਤਾਬਕ ਉਹ ਆਪਣੇ ਸਾਥੀਆਂ ਸਮੇਤ ਕਿਸੇ ਫੈਸਲੇ ਲਈ ਜਾ ਰਹੇ ਸਨ ਅਤੇ ਰਸਤੇ 'ਚ ਹੀ ਪੁਲਸ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ।
ਵੈਸੇ ਸਾਨੂੰ ਇਕਬਾਲ ਅਫਰੀਦੀ ਆਪਣਾ ਭਰਾ ਹੀ ਹੈ ਫਤਿਹਾਬਾਦ ਤੋਂ, ਉਹਨੇ ਕਿਹਾ ਸੀ ਵੀ ਆਪਾਂ ਕੰਪਰੋਮਾਈਜ਼ ਹੈ, ਜਾਣਾ ਆ ਸੁਲਤਾਨਵਿੰਡ ਤੱਕ, ਕੋਈ ਝਗੜਾ ਹੋਇਆ ਸੀ। ਰਸਤੇ ਜਾ ਰਹੇ ਸੀ, ਫਾਟਕ ਬੰਦ ਹੋ ਗਿਆ ਗੋਇੰਦਵਾਲ ਸਾਹਿਬ ਵਾਲਾ ਤੇ ਖੜੇ ਸੀ, ਸਾਨੂੰ ਉਤਾਰ ਲਿਆ ਗਿਆ ਗੱਡੀ ਦੇ ਵਿੱਚੋਂ, ਲਾਇਸੈਂਸ, ਹਥਿਆਰ ਸਾਡੇ ਸਾਰੇ ਤੇ ਉਹ ਵੀ ਜ਼ਬਤ ਕਰ ਲਏ ਤੇ ਚਲੋ ਸਾਡੇ ਤੇ ਬਣਦੀ ਕਾਰਵਾਈ ਕੀਤੀ ਜੋ ਵੀ ਇਹਨਾਂ ਨੇ ਵੀ, ਬਲਕਿ ਵੱਧ ਹੋ ਗਈ ਹੈ ਜ਼ਿਆਦਾ, ਬਣਦੀ ਤੇ ਕੀਤੀ ਨਹੀਂ ਹੈ। ਹਾਂ, ਬਹੁਤ ਜ਼ਿਆਦਾ ਨਜਾਇਜ਼ ਕਰਤੀ ਹੈ ਸਾਡੇ ਨਾਲ। ਸਿਆਸੀ ਅਕਾਲੀ ਦਲ ਨੇ, ਮੈਂ ਪ੍ਰੈਜ਼ੀਡੈਂਟ ਮੈਂ ਇਹ ਐਸਓਆਈ ਜਥੇਬੰਦੀ ਦਾ ਤਰਨਤਾਰਨ ਜ਼ਿਲ੍ਹੇ ਦਾ।
ਪੁਲਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦੀ ਅਪਰਾਧਿਕ ਪਿਛੋਕੜ ਦੱਸੇ ਜਾਣ ਦੇ ਸਵਾਲ ਦਾ ਕਥਿਤ ਅਕਾਲੀ ਨੇਤਾ ਕੋਈ ਢੁਕਵਾਂ ਜਵਾਬ ਨਹੀਂ ਦੇ ਪਾਏ। ਐਸਓਆਈ ਵੱਲੋਂ ਆਪਣੇ ਨੇਤਾ ਦੇ ਬਚਾਅ ਨੂੰ ਲੈ ਕੇ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ ਹੈ। ਤਰਨਤਾਰਨ ਤੋਂ ਮਨਵਿੰਦਰ ਮਿਲਾਪ, Jagbani ਟੀਵੀ।